ਦਾ ਕਾਰਨਾਮਾ ਦੱਸ ਦਈਏ ਤੁਹਾਨੂੰ ਕਿ ਇਹ ਰਾਤ ਦੀਆਂ ਤਸਵੀਰਾਂ ਨੇ। ਤਾਂ ਰਾਤ ਜਦੋਂ ਬਿਜਲੀ ਦੇ ਖੰਭੇ ਰੋਡ ਦੇ ਕਿਨਾਰੇ ਆ ਤਾਂ ਰੋਡ ਛੋਟੀ ਹੋਣ ਕਰਕੇ ਟ੍ਰੈਫਿਕਾਂ ਵੱਧ ਗਈਆਂ ਔਰ ਕੋਈ ਗੱਡੀ ਆਉਂਦੀ ਆ ਤਾਂ ਖੰਭੇ ਦੇ ਵਿੱਚ ਵੱਜਦੀ ਆ ਤਾਂ ਖੰਭਾ ਸੈਂਟਰ ਦੇ ਵਿੱਚੋਂ ਟੁੱਟ ਜਾਂਦਾ ਹੈ। ਸੈਂਟਰ 'ਚੋਂ ਟੁੱਟ ਜਾਂਦਾ ਤਾਂ ਮੁਸੀਬਤ ਕਿਹਨਾਂ ਵਾਸਤੇ ਬਣਦੀ ਆ? ਬਿਜਲੀ ਵਿਭਾਗ ਵਾਸਤੇ। ਔਰ ਬਿਜਲੀ ਮਹਿਕਮਾ ਉਸੇ ਵੇਲੇ ਪਹੁੰਚਦਾ। ਤਾਂ ਹੁਣ ਦੱਸ ਦਈਏ ਕਿ ਰਾਤ ਜਦੋਂ ਟੁੱਟਿਆ ਉਦੋਂ ਤਾਂ ਨਹੀਂ ਧਿਆਨ 'ਚ ਆਇਆ, ਲੇਕਿਨ ਹੁਣ ਜਦੋਂ ਪਤਾ ਲੱਗਾ ਤਾਂ ਬਿਜਲੀ ਵਾਲੇ ਹੋਰ ਖੰਭਾ ਲੈ ਕੇ ਇੱਥੇ ਪਹੁੰਚੇ ਆ। ਤਾਂ ਤਸਵੀਰਾਂ ਇਹ ਦੱਸ ਦਈਏ ਕਿ ਫਿਲਹਾਲ ਕਿਸੇ ਗੱਡੀ ਵਾਲੇ ਦਾ ਧਿਆਨ ਨਹੀਂ ਪਿਆ ਕਿ ਉਹ ਹੈ ਕਿਹੜਾ ਸੀ, ਕਿਉਂ ਟੁੱਟਿਆ ਸੀ, ਉਸ ਦਾ ਨੁਕਸਾਨ ਕੀ ਹੋਇਆ ਹੋਵੇਗਾ। ਔਰ ਆਹ ਤੁਸੀਂ ਵੇਖ ਸਕਦੇ ਹੋ ਕਿ ਮੁਸੀਬਤ ਸੜਕਾਂ ਦੇ ਕਿਨਾਰੇ ਅਕਸਰ ਹੀ ਜ਼ਮੀਨਾਂ ਜਿਹੜੀਆਂ ਲੋਕਾਂ ਨੇ ਵੱਢ ਰੱਖੀਆਂ ਔਰ ਜੋ ਸੜਕ ਦੀ ਜਗ੍ਹਾ ਉਹ ਬਿਲਕੁਲ ਘਟ ਜਾਂਦੀ ਆ। ਤੇ ਜਦੋਂ ਸੜਕ ਦੀ ਜਗ੍ਹਾ ਘਟ ਜਾਂਦੀ ਆ ਤਾਂ ਖੰਭੇ ਰੋਡ ਦੇ ਕੋਲ ਨਜ਼ਦੀਕ ਆ ਜਾਂਦੇ ਆ, ਤਾਂ ਖੰਭੇ ਟੁੱਟਣੇ ਲਾਜ਼ਮੀ ਹੋ ਜਾਂਦੇ ਆ ਜਦੋਂ ਕੋਈ ਟ੍ਰੈਫਿਕ ਲੰਘਦੀ ਆ, ਵੱਡੀ ਗੱਡੀ ਲੰਘਦੀ ਆ। ਤਾਂ ਹੁਣ ਦੱਸ ਦਈਏ ਕਿ ਚੱਪੜਚਿੜੀ ਜਿਹੜੀ ਆ ਉਸ ਤੋਂ ਇਹ ਰੋਡ ਮੋਹਾਲੀ ਨੂੰ ਜਾ ਰਿਹਾ ਔਰ ਇਸ ਵੇਲੇ ਅਸੀਂ ਉਸ ਏਰੀਏ 'ਚ ਖੜੇ ਆ ਜੋ ਮੋਹਾਲੀ ਦੇ ਨਾਲ ਕਨਵਰਟ ਆ। ਔਰ ਇਸ ਜਗ੍ਹਾ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਇਹ ਬਿਜਲੀ ਵਿਭਾਗ ਦੇ ਮੁਲਾਜ਼ਮ ਨੇ ਔਰ ਹੁਣ ਰਿਪੇਅਰ ਕੀਤੀ ਜਾ ਰਹੀ ਆ, ਹੁਣ ਖੰਭਾ ਹੋਰ ਲੈ ਕੇ ਆਏ ਨੇ ਤਾਂ ਇਸ ਨੂੰ ਜੋ ਹੈ ਅਟਕਾਇਆ ਜਾਵੇਗਾ। ਔਰ ਕਿੰਨਾ ਸਮਾਂ ਹੋ ਗਿਆ, ਕਦੋਂ ਇਹ ਹਾਦਸਾ ਵਾਪਰਿਆ, ਲੇਕਿਨ ਇਸ ਬਾਰੇ ਅਜੇ ਪੂਰੀ ਜਾਣਕਾਰੀ ਕੋਈ ਸਾਡੇ ਕੋਲ ਨਹੀਂ ਪਹੁੰਚੀ। ਔਰ ਗੱਲਬਾਤ ਕਰੀਏ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਰਦਾਰ ਜੀ, ਇਹ ਨੁਕਸਾਨ ਜਿਹੜਾ ਜਿਵੇਂ ਉਹ ਗੱਡੀ ਕੋਈ ਵੱਜੀ ਹੋਏਗੀ ਗੱਡੀ, ਹੈ ਨਾ, ਰਗੜਾਂ ਲੱਗੀਆਂ ਨੇ।
ਹਾਂਜੀ, ਗੱਡੀ।
ਤੇ ਆਹ ਤਾਰਾਂ ਵੀ ਟੁੱਟ ਸਕਦੀਆਂ ਸੀ।
ਹਾਂਜੀ, ਹਾਂਜੀ, ਤਾਰਾਂ ਟੁੱਟਦੇ ਜੀ, ਨੁਕਸਾਨ ਤਾਂ ਹੋ ਜਾਂਦਾ ਜੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਜਾਨੀ ਨੁਕਸਾਨ ਵੀ ਹੋ ਸਕਦਾ ਤਾਂ ਕਿਸਮਤ ਚੰਗੀ ਕਿ ਬਚ ਗਿਆ ਉਹ।
ਹੋ ਸਕਦਾ ਸੀ। ਹਾਂਜੀ, ਹਾਂਜੀ, ਇਹ ਸਾਡਾ ਮੋਟਰ ਵਾਲਾ ਫੀਡਰ ਹੈ, ਇਹ ਦਿਨੇ ਚੱਲਦਾ ਜੀ, ਰਾਤੀ ਇਹ ਬੰਦ ਹੋ ਜਾਂਦਾ। ਅੱਜ ਕੱਲ੍ਹ ਲੋਡ ਨਹੀਂ ਹੁੰਦੀ ਤਾਂ ਕਰਕੇ, ਤੇ ਇਸ ਕਰਕੇ ਬੰਦ ਹੋਣੇ ਕਰਕੇ ਬਚਾਓ ਬਹੁਤ ਹੋ ਗਿਆ, ਨਹੀਂ ਤੇ ਜਾਨੀ ਨੁਕਸਾਨ ਹੋ ਸਕਦਾ ਸੀ।
ਤੇ ਅਕਸਰ ਹੀ ਜਦੋਂ ਰੋਡ ਦੇ ਕੋਲ ਜਿਹੜੀ ਬਰਮ ਨਹੀਂ ਛੱਡੀ ਜਾਂਦੀ, ਖੰਭੇ ਸੜਕ ਦੇ ਕਿਨਾਰੇ ਆ ਜਾਂਦੇ ਆ, ਤਾਂ ਇਹੀ ਹਾਦਸਾ ਜ਼ਿਆਦਾ ਵਾਪਰਦੇ ਆ।
ਹਾਂਜੀ ਬਾਈ ਜੀ, ਤੁਸੀਂ ਆਪ ਜੀ ਦੇਖ ਸਕਦੇ ਹੋ, ਹੁਣ ਆਹ ਰੋਡ ਕੱਲਾ ਰੋਡ ਹੈ ਜਿਹੜਾ ਚੱਪੜਚਿੜੀ ਕਲਾਂ ਤੋਂ ਸਿੱਧਾ ਅੱਗੇ ਮੋਹਾਲੀ ਨੂੰ ਜੋੜਦਾ ਜੀ, ਲਿੰਕ ਰੋਡ ਹੈ।
ਜੀ, ਜੀ।
ਇਹਦੇ 'ਚ ਛੋਟੀਆਂ ਗੱਡੀਆਂ ਤਾਂ ਚੱਲ ਸਕਦੀਆਂ, ਤੁਹਾਡੇ ਸਾਹਮਣੇ 2 ਮਿੰਟ ਖੜੋਗੇ, ਤੁਹਾਨੂੰ ਹੁਣੀ ਪਤਾ ਲੱਗ ਜਾਣਾ ਕਿੰਨੇ ਕਿੰਨੇ ਵੱਡੇ ਟਿੱਪਰ ਆਉਂਦੇ।
ਟਿੱਪਰ ਤੋਂ ਟਿੱਪਰ ਐਂ ਦੀ ਲੰਘ ਰਿਹਾ ਲਿੰਕ ਰੋਡ ਦੇ ਉੱਤੋਂ।
ਲਿੰਕ ਰੋਡ ਦੀ ਲੰਘਦੇ ਜੀ। ਇਹ ਪਿੰਡ ਦੀ ਫਿਰਮੀ ਚ ਨੂੰ ਆ ਰਿਹਾ, ਉਹ ਦੇਖੋ ਵੱਡੀ ਗੱਡੀ ਆ ਰਹੀ, ਉਹ ਇੱਧਰ ਹੀ ਆਏਗੀ। ਇੱਕ ਟਿੱਪਰ ਤੁਹਾਡੇ ਸਾਹਮਣੇ ਹੁਣੀ ਨਿਕਲ ਕੇ ਗਿਆ, ਹੁਣ ਹੋਰ ਆ ਜਾਊਗਾ।
ਤਾਂ ਇਹ ਦੱਸ ਦਈਏ ਤੁਹਾਨੂੰ ਤਸਵੀਰਾਂ ਕਿ ਵੱਡੀਆਂ ਗੱਡੀਆਂ ਜਦੋਂ ਆਉਂਦੀਆਂ ਤਾਂ ਉਹਨਾਂ ਕਾਰਨ ਇਹ ਹਾਦਸਾ ਬਹੁਤ ਵਾਪਰਦਾ ਔਰ ਲਿੰਕ ਰੋਡਾਂ ਨੇ, ਲਿੰਕ ਸੜਕਾਂ ਨੇ, ਤਾਂ ਜਿਸ ਕਰਕੇ ਇਹ ਨੁਕਸਾਨ ਜੋ ਹੈ ਬਹੁਤ ਵੱਡਾ ਨੁਕਸਾਨ ਹੈ। ਔਰ ਇਹ ਇੱਕ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ ਮੋਹਾਲੀ ਦੇ ਉਸ ਲਿੰਕ ਰੋਡ ਦੀਆਂ ਜੋ ਚੱਪੜਚਿੜੀ ਤੋਂ ਜਾ ਰਿਹਾ। ਔਰ ਇਸ ਤਸਵੀਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਸਰਕਾਰ ਨੂੰ ਸੜਕਾਂ ਦੀਆਂ ਬਰਮਾਂ ਵਾਸਤੇ ਜ਼ਰੂਰ ਕੋਈ ਨਾ ਕੋਈ ਆਵਾਜ਼ ਉਠਾਉਣੀ ਚਾਹੀਦੀ ਆ ਕਿ ਸੜਕ ਦੀ ਬਰਮ ਹਰ ਬੰਦਾ ਪੂਰੀ ਰੱਖੇ, ਕਿਉਂਕਿ ਲੋਕ ਵਾਹ ਲੈਂਦੇ ਆ ਜ਼ਮੀਨ। ਜੇ ਇੱਥੇ ਜ਼ਮੀਨ ਦੀ ਗੱਲ ਕਰਦੇ ਆ ਤਾਂ 15-20 ਕਰੋੜ ਤੋਂ ਹੇਠਾਂ ਥੱਲੇ ਕਿੱਲਾ ਨਹੀਂ ਹੋਵੇਗਾ, ਤਾਂ ਲੇਕਿਨ ਫਿਰ ਵੀ ਲੋਕ ਕਿਨਾਰੇ ਸੜਕ ਦੇ ਵੱਢਣ ਤੋਂ ਨਹੀਂ ਗੁਰੇਜ਼ ਕਰਦੇ ਔਰ ਲਗਾਤਾਰ ਕਿਨਾਰੇ ਜਿਹੜੇ ਆ ਉਹ ਵੱਢੇ ਜਾ ਰਹੇ ਆ। ਤਾਂ ਇਹ ਤੁਸੀਂ ਤਸਵੀਰਾਂ ਵੇਖ ਰਹੇ ਹੋ ਔਰ ਫਿਲਹਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।